ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਤੇ ਕਿਸਾਨ ਦੋਸਤੋ, ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਕੀਟਨਾਸ਼ਕ ਤੇ ਉੱਲੀਨਾਸ਼ਕ ਜਿਹੜੇ ਤੁਸੀਂ ਵਰਤਦੇ ਆ, ਵਰਤਣੇ ਆਪਾਂ ਜ਼ਰੂਰਤ ਅਨੁਸਾਰ, ਜਿੱਥੇ ਜਿੱਥੇ ਜੋ ਜੋ ਸਮੱਸਿਆ ਹੁੰਦੀ ਉਹਦੇ ਹਿਸਾਬ ਨਾਲ ਆਪਾਂ ਕੀਟਨਾਸ਼ਕ ਜਾਂ ਉੱਲੀਨਾਸ਼ਕ ਆ ਜਿਹੜੇ ਉਹ ਵਰਤਦੇ ਹਾਂ। ਇਸ ਵੀਡੀਓ 'ਚ ਤੁਹਾਨੂੰ ਸਿਰਫ ਜਿਹੜੀ ਹੈਗੀ ਮਾਤਰਾ ਸਹੀ ਕਿੰਨੀ ਰਿਕਮੈਂਡਡ ਹੈ ਪੀ ਏ ਯੂ ਲੁਧਿਆਣਾ ਦੇ ਅਨੁਸਾਰ, ਜੋ ਸਹੀ ਮਾਤਰਾ ਹੈਗੀ ਹੈ ਜਿਹੜੀ ਆਪਾਂ ਨੂੰ ਕੀੜਾ ਮਕੌੜਾ ਜਾਂ ਉੱਲੀ ਰੋਗ ਨੂੰ ਰੋਕਣ ਦੇ ਵਿੱਚ ਮਦਦ ਕਰਦੀ ਹੈ, ਉਹਦੇ ਬਾਰੇ ਹੀ ਮੈਂ ਗੱਲ ਕਰੂੰਗਾ ਕਿ ਵੱਖ-ਵੱਖ ਉੱਲੀਨਾਸ਼ਕ ਕੀਟਨਾਸ਼ਕਾਂ ਦੀ ਮਾਤਰਾ ਡੋਜ਼ ਸਹੀ ਕਿੰਨੀ ਹੈ। ਕੋਈ ਕਿਸਾਨ ਵੀਰ ਫਿਰ ਵੀ ਥੱਲੇ ਪੁੱਛਣ ਲੱਗ ਪੈਂਦੇ ਕਿ ਸਾਨੂੰ ਜੀ ਕਿਸੇ ਨੇ ਇੰਨੀ ਡੋਜ਼ ਦੱਸੀ ਆ, ਕੋਈ ਵੱਧ ਦੱਸਦਾ, ਕੋਈ ਘੱਟ ਦੱਸਦਾ। ਉਹ ਤੁਸੀਂ ਆਪਦੇ ਹਿਸਾਬ ਨਾਲ ਕਰ ਸਕਦੇ ਆ, ਕਿਉਂਕਿ ਆਪਾਂ ਨੂੰ ਵੀ ਜਿਹੜੀ ਹੈਗੀ ਆ ਇੰਨੀ ਸਮਝ ਵਰਤਣੀ ਚਾਹੀਦੀ ਆ ਕਿ ਜੋ ਡੋਜ਼ ਜਿਹੜੀ ਰਿਕਮੈਂਡ ਕੀਤੀ ਜਾਂਦੀ ਪੀ ਏ ਯੂ ਲੁਧਿਆਣਾ ਵੱਲੋਂ, ਟਰਾਇਲ ਕਰਕੇ ਤਿੰਨ ਤਿੰਨ ਸਾਲ ਦੇ ਟਰ ਤਜਰਬੇ ਹੁੰਦੇ ਆ, ਫਿਰ ਉਦੋਂ ਬਾਅਦ ਜਿਹੜੀ ਰਿਕਮੈਂਡ ਕੀਤੀ ਜਾਂਦੀ ਉਹਦੇ ਵਿੱਚ ਵੱਧ ਡੋਜ਼ ਵੀ ਵਰਤ ਕੇ ਦੇਖੀ ਜਾਂਦੀ, ਘੱਟ ਵੀ ਵਰਤ ਕੇ ਦੇਖੀ ਜਾਂਦੀ। ਜਿਹੜੀ ਡੋਜ਼ ਸਹੀ ਹੁੰਦੀ ਹੈ, ਜਿਹੜੀ ਸਹੀ ਤਰੀਕੇ ਦੇ ਨਾਲ ਆਪਣਾ ਕੰਟਰੋਲ ਕਰਦੀ ਕਿ ਆਪਣਾ ਜਿਹੜਾ ਇਕਨੋਮਿਕ ਲੋਸ ਨਾ ਹੋਵੇ, ਆਪਣੀ ਫਸਲ ਦਾ ਇਕਨੋਮਿਕ ਮਤਲਬ ਆਰਥਿਕ ਤੌਰ 'ਤੇ ਆਪਣਾ ਕੋਈ ਨੁਕਸਾਨ ਨਾ ਹੋਵੇ, ਇੰਨੀ ਕੁ ਲੈਵਲ 'ਤੇ ਆਪਾਂ ਉੱਲੀਨਾਸ਼ਕ ਕੀਟਨਾਸ਼ਕ ਵਰਤਣਾ। ਅਤੇ ਪਲੱਸ ਜਿਹੜਾ ਦਾਣੇ ਦੇ ਵਿੱਚ ਜਾਂ ਕਿਸੇ ਪ੍ਰੋਡਿਊਸ ਦੇ ਵਿੱਚ ਜਿਹੜੀ ਆਪਾਂ ਉਹ ਤੋਂ ਪੈਦਾਵਾਰ ਲੈਣੀ ਹੈ, ਉਹਦੇ ਵਿੱਚ ਕਿਸੇ ਕਿਸਮ ਦਾ ਕੋਈ ਉਹਦੇ ਵਿੱਚ ਰੈਜ਼ੀਡਿਊ ਉਹਦਾ ਅੰਸ਼ ਨਾ ਰਵੇ, ਇਹ ਹਿਸਾਬ ਨਾਲ ਜਿਹੜੀ ਮਾਤਰਾ ਦੱਸੀ ਜਾਂਦੀ ਹੈ। ਅਤੇ ਜਿਹੜੀ ਵੱਧ ਮਾਤਰਾ, ਕਈ ਵਾਰ ਕਿਸਾਨ ਵੀਰ ਕਹਿੰਦੇ ਕਿ ਵੱਧ ਮਾਤਰਾ ਸਾਨੂੰ ਦੱਸ ਦਿੱਤੀ ਗਈ ਦੁਕਾਨਦਾਰ ਵੱਲੋਂ। ਕਈ ਤਾਂ ਕਿਸਾਨ ਵੀਰ ਆਪ ਹੀ ਵੱਧ ਡੋਜ਼ ਪਾਉਂਦੇ ਆ, ਕਿਉਂਕਿ ਹਰ ਤਰ੍ਹਾਂ ਦੇ ਇਨਸਾਨ ਆਪਾਂ ਨੂੰ ਹਰ ਤਰ੍ਹਾਂ ਦੀ ਕੈਟੇਗਰੀ 'ਚ ਮਿਲ ਜਾਂਦੇ ਆ। ਦੁਕਾਨਦਾਰ ਵੀ ਬਹੁਤ ਚੰਗੇ ਤੋਂ ਚੰਗੇ ਪਏ ਆ ਜਿਹੜੇ ਕਿ ਕਿਸਾਨ ਵੀਰਾਂ ਨੂੰ ਸਹੀ ਗਾਈਡੈਂਸ ਦਿੰਦੇ ਆ ਅਤੇ ਕਿਸਾਨ ਵੀਰਾਂ ਦਾ ਵਾਧੂ ਖਰਚਾ ਨਹੀਂ ਹੋਣ ਦਿੰਦੇ। ਅਤੇ ਦੂਜੀ ਕਿਸਮ ਦੇ ਵੀ ਹੁੰਦੇ ਆ ਜਿਹੜੇ ਤੁਹਾਨੂੰ ਵੱਧ ਮਾਤਰਾ ਵੀ ਪਵਾ ਸਕਦੇ ਆ, ਬਿਨਾਂ ਜ਼ਰੂਰਤ ਤੋਂ ਵੀ ਤੁਹਾਡੇ ਕੋਈ ਕੀਟਨਾਸ਼ਕ, ਉੱਲੀਨਾਸ਼ਕ ਜਾਂ ਕੋਈ ਦਾਣੇਦਾਰ ਉਹ ਪਵਾ ਸਕਦੇ ਆ। ਸਾਰੇ ਚੰਗੇ ਨਹੀਂ ਹੁੰਦੇ, ਸਾਰੇ ਮਾੜੇ ਨਹੀਂ ਹੁੰਦੇ, ਕੁਛ ਕੁ ਜਿਹੜੇ ਪਰਸੈਂਟੇਜ ਹੁੰਦੀ ਆ। ਬਹੁਤ ਸਾਰੇ ਚੰਗੇ ਜਿਹੜੇ ਹੈਗੇ ਆ ਦੁਕਾਨਦਾਰ ਨੇ ਜਿਹੜੇ ਤੁਹਾਨੂੰ ਸਹੀ ਗਾਈਡ ਵੀ ਕਰਦੇ ਆ। ਅਤੇ ਇਹਦੇ ਵਿੱਚ ਕੀ ਹੈ ਕਿ ਜਿਵੇਂ ਮਹਿਕਮਾ ਤੁਹਾਨੂੰ ਖੇਤੀਬਾੜੀ ਅਤੇ ਪੀ ਏ ਯੂ ਲੁਧਿਆਣਾ ਤੁਹਾਨੂੰ ਸਿਫਾਰਸ਼ ਕਰਦੀ, ਉਹਦੇ ਵਿੱਚ ਇਹ ਮਦਦ ਕਰਨ ਵਾਲਾ ਤਰੀਕਾ ਹੋ ਜਾਂਦਾ ਕਿ ਸਹੀ ਤਰੀਕੇ ਕਿਸਾਨ ਵੀਰਾਂ ਨੂੰ ਗਾਈਡ ਕੀਤਾ ਜਾਵੇ। ਜਿਹੜੀ ਵੱਧ ਮਾਤਰਾ, ਤੁਸੀਂ ਫਰਜ਼ ਕਰ ਲਓ ਕਿ ਇੱਕ ਕੋਈ ਅੱਸੀ ਗ੍ਰਾਮ ਹੈ ਕਿਸੇ ਉੱਲੀ ਨਾਸ਼ਕ ਦੀ ਡੋਜ਼, ਜੇ ਤੁਹਾਨੂੰ ਉਹਦੀ ਇੱਕ ਸੌ ਵੀਹ ਗ੍ਰਾਮ ਜਾਂ ਇੱਕ ਸੌ ਸੱਠ ਗ੍ਰਾਮ, ਜਿਵੇਂ ਨਟੀਵੋ ਅੱਸੀ ਗ੍ਰਾਮ ਹੈ, ਜੇ ਤੁਹਾਨੂੰ ਵੱਧ ਡੋਜ਼ ਪਵਾਈ ਜਾਂਦੀ ਹੈ, ਇੱਕ ਏਕੜ 'ਚ ਅੱਸੀ ਗ੍ਰਾਮ ਪੈਣੀ, ਜੇ ਤੁਹਾਨੂੰ ਇੱਕ ਸੌ ਵੀਹ ਗ੍ਰਾਮ ਪਵਾ ਤੀ ਤਾਂ ਡੇਢ ਕਿੱਲੇ ਦੀ ਅਗਲੇ ਦੀ ਦਵਾਈ ਵਿਕ ਗਈ। ਜੇ ਤੁਹਾਨੂੰ ਇੱਕ ਸੌ ਸੱਠ ਗ੍ਰਾਮ ਪਵਾ ਤੀ ਤਾਂ ਅਗਲੇ ਦੀ ਦੋ ਕਿੱਲਿਆਂ ਦੀ ਬੈਠੇ ਬੈਠੇ ਇੱਕ ਕਿੱਲੇ ਮਗਰ ਹੀ ਦੋ ਕਿੱਲਿਆਂ ਦੀ ਦਵਾਈ ਵਿਕ ਗਈ, ਅਗਲੇ ਦੀ ਡਬਲ ਵਿਕਦੀ ਹੈ।
ਅਤੇ ਜੇ ਤੁਸੀਂ ਪਾਓਗੇ ਤਾਂ ਅਗਲਾ ਪਵਾਊਗਾ। ਜੇ ਤੁਸੀਂ ਸਹੀ ਡੋਜ਼ ਆਪ ਜਾਣੂ ਹੈਗੇ ਆ ਤਾਂ ਫਿਰ ਕੋਈ ਨਹੀਂ ਤੁਹਾਨੂੰ ਵੱਧ ਡੋਜ਼ ਦੇ ਸਕਦਾ, ਕੋਈ ਨਹੀਂ ਦਿੰਦਾ ਹੁੰਦਾ ਧੱਕੇ ਨਾਲ, ਜੇ ਆਪਾਂ ਸਹੀ ਮਾਤਰਾ ਤੋਂ ਜਾਣੂ ਆ। ਪਲੱਸ ਪੱਕਾ ਬਿੱਲ, ਪੱਕਾ ਬਿੱਲ ਕਿਸਾਨ ਵੀਰੋ ਮੰਗ ਕੇ ਲਵੋ। ਪੱਕਾ ਬਿੱਲ ਕਈ ਵਾਰ ਕਿਸਾਨ ਵੀਰ ਕਹਿੰਦੇ ਕਿ ਸਾਨੂੰ ਕੋਈ ਦਿੰਦਾ ਨਹੀਂ। ਜਦੋਂ ਤੁਸੀਂ ਚੀਜ਼ ਲੈਣੀ ਆ, ਪੱਕਾ ਬਿੱਲ ਵੀ ਹਰੇਕ ਜਗ੍ਹਾ 'ਤੇ, ਤੁਸੀਂ ਕੱਪੜਾ ਖਰੀਦਦੇ ਆ, ਕੋਈ ਕੋਈ ਵੀ ਚੀਜ਼ ਬਾਜ਼ਾਰ 'ਚੋਂ ਖਰੀਦਦੇ ਆ, ਹਰੇਕ ਦੁਕਾਨਦਾਰ ਤੁਹਾਨੂੰ ਬਿੱਲ ਦਿੰਦਾ। ਜੇ ਤੁਸੀਂ ਜੇ ਤੁਹਾਨੂੰ ਨਹੀਂ ਦਿੰਦਾ, ਤੁਸੀਂ ਮੰਗ ਕੇ ਲੈ ਸਕਦੇ ਆ। ਹਰ ਇੱਕ ਚੀਜ਼ ਦਾ ਬਿੱਲ ਮਿਲਦਾ, ਤੁਸੀਂ ਪੈਟਰੋਲ ਡੀਜ਼ਲ ਪਾਉਂਦੇ ਉਹਦਾ ਵੀ ਬਿੱਲ ਮਿਲਦਾ। ਇਹ ਜਿਹੜਾ ਬਿੱਲ ਨਹੀਂ ਸਾਨੂੰ ਕੋਈ ਦਿੰਦਾ, ਇਹ ਬਿਲਕੁਲ ਆਪਣਾ ਬਹਾਨਾ ਹੁੰਦਾ। ਬਿੱਲ ਹੋ ਸਕਦਾ ਆਪਾਂ ਲਈਏ, ਆਪ ਨਾ ਲਈਏ ਜਾਂ ਮੰਗੀਏ ਨਾ। ਸੋ ਇਹ ਬੇਨਤੀਆਂ ਨੇ ਕਿ ਪੱਕੇ ਬਿੱਲ 'ਤੇ ਕੋਈ ਵੀ ਪ੍ਰੋਡਿਊਸ ਲਵੋ। ਅਤੇ ਜਿਹੜੀ ਡੋਜ਼ ਦੀ ਆਪਾਂ ਗੱਲ ਸ਼ੁਰੂ ਕਰਦੇ ਹਾਂ ਕਿ ਪਲਸਰ ਦੀ ਡੋਜ਼ ਹੈਗੀ ਡੇਢ ਸੌ ਐਮ ਐਲ ਪ੍ਰਤੀ ਏਕੜ, ਜਿਹੜੇ ਉੱਲੀ ਨਾਸ਼ਕਾਂ ਬਾਰੇ ਮੈਂ ਗੱਲ ਕਰੂੰਗਾ। ਐਪਿਕ ਹੈਗੀ ਛੱਬੀ ਪੁਆਇੰਟ ਅੱਠ ਗ੍ਰਾਮ ਪ੍ਰਤੀ ਏਕੜ, ਗਲੀਲੀਓ ਵੇ ਚਾਰ ਸੌ ਐਮ ਐਲ ਪ੍ਰਤੀ ਏਕੜ, ਐਮੀਸਟਾਰ ਟੋਪ ਆ ਜਿਹੜੀ ਉਹ ਦੋ ਸੌ ਮਿਲੀਲੀਟਰ ਪ੍ਰਤੀ ਏਕੜ। ਇਹਨਾਂ ਦੇ ਵਿੱਚ ਟੈਕਨੀਕਲ ਵੱਖ-ਵੱਖ ਹੁੰਦੇ, ਉਹੀ ਟੈਕਨੀਕਲ ਤੁਹਾਨੂੰ ਸਸਤਾ ਕਿਸੇ ਹੋਰ ਕੰਪਨੀ 'ਚ ਮਿਲਦਾ, ਉਹ ਵੀ ਤੁਸੀਂ ਲੈ ਸਕਦੇ ਆ। ਫੇਰ ਆ ਗਈ ਟੈਬੂਕੋਨਾਜ਼ੋਲ ਫੋਲੀਕੋਰ ਆ ਜਿਹੜੀ ਦੋ ਸੌ ਐਮ ਐਲ ਪ੍ਰਤੀ ਏਕੜ, ਨੈਟੀਵੋ ਆ ਜਿਹੜੀ ਉਹ ਅੱਸੀ ਗ੍ਰਾਮ ਪ੍ਰਤੀ ਏਕੜ ਆ, ਅੱਸੀ ਗ੍ਰਾਮ, ਅੱਸੀ ਗ੍ਰਾਮ ਹੀ ਆਪਾਂ ਕਰਨੀ ਨੈਟੀਵੋ। ਅਤੇ ਜਿਹੜੀ ਆਪਣੀ ਕੁਸਾਈਡ ਹੁੰਦੀ ਹੈ ਗਟੋਲੀ ਵਾਸਤੇ, ਉਹ ਅੱਧਾ ਕਿੱਲੋ, ਜਾਂ ਬਲਾਈਟੋਕਸ ਆ, ਕੋਪਰ ਆਕਸੀਕਲੋਰਾਈਡ ਅਤੇ ਕੋਪਰ ਹਾਈਡਰੋਕਸਾਈਡ, ਇਹਨਾਂ ਦੀ ਡੋਜ਼ ਅੱਧਾ ਅੱਧਾ ਕਿੱਲੋ ਦੀ ਹੁੰਦੀ ਆ। ਜਨੇਬ ਜ਼ੈਡ ਅਠੱਤਰ ਜਿਹੜੀ ਆਪਾਂ ਬਲਾਸਟ ਤੋਂ ਜੇ ਪਹਿਲੀ ਸਪਰੇਅ ਕਰਨੀ, ਉਹ ਪੰਜ ਸੌ ਗ੍ਰਾਮ ਪ੍ਰਤੀ ਏਕੜ ਹੈ। ਅਤੇ ਜੇ ਕੋਈ ਲਸਚਰ ਆ ਜਿਵੇਂ, ਉਹ ਤਿੰਨ ਸੌ ਵੀਹ ਐਮ ਐਲ ਪ੍ਰਤੀ ਏਕੜ, ਮੌਨਸਰਨ ਆ ਦੋ ਸੌ ਐਮ ਐਲ ਪ੍ਰਤੀ ਏਕੜ। ਕਹਿਣ ਦਾ ਮਤਲਬ ਕਿ ਜਿਹੜੇ ਦੋ ਦੋ ਟੈਕਨੀਕਲ ਲਿਕੁਇਡ 'ਚ ਆਉਂਦੇ ਆ, ਤਕਰੀਬਨ ਦੋ ਸੌ ਢਾਈ ਸੌ ਐਮ ਐਲ ਦੇ ਡੋਜ਼ ਜਿਹੜੀ ਹੈਗੀ ਦੋ ਕੁ ਸੌ ਐਮ ਐਲ ਬਹੁਤ ਹੁੰਦੀ ਆ। ਵੱਧ ਡੋਜ਼ ਪਾਓਗੇ ਤਾਂ ਉਹਦਾ ਅੰਸ਼ ਵੀ ਦਾਣੇ ਦੇ ਵਿੱਚ ਰਹੂਗਾ, ਆਪਣੇ ਪੈਸੇ ਖਰਾਬ ਹੋਣਗੇ। ਸਹੀ ਮਾਤਰਾ ਹੀ ਆਪਾਂ ਨੂੰ ਵਰਤਣੀ ਚਾਹੀਦੀ ਹੈ। ਜੇ ਆਪਾਂ ਕੀਟਨਾਸ਼ਕਾਂ ਦੀ ਗੱਲ ਕਰੀਏ ਤਾਂ ਕੀਟਨਾਸ਼ਕਾਂ ਦੇ ਵਿੱਚ ਜਿਹੜਾ ਕੋਰਾਜਨ ਆ ਉਹ ਤੁਹਾਨੂੰ ਪਤਾ ਕਿ ਸੱਠ ਐਮ ਐਲ, ਝੋਨੇ ਬਾਰੇ ਮੈਂ ਗੱਲ ਕਰ ਰਿਹਾ, ਇਹ ਸੱਠ ਐਮ ਐਲ ਪ੍ਰਤੀ ਏਕੜ ਝੋਨੇ ਬਾਸਮਤੀ ਦੇ ਵਿੱਚ। ਫੇਮ ਵੀਹ ਐਮ ਐਲ ਪ੍ਰਤੀ ਏਕੜ। ਕਈ ਕਿਸਾਨ ਵੀਰ ਆ ਜਿਹੜੇ ਉਹ ਤੀਹ ਤੀਹ ਐਮ ਐਲ ਤੱਕ ਪਾ ਲੈਂਦੇ ਆ, ਪੈਂਤੀ ਪੈਂਤੀ ਤੱਕ, ਅਤੇ ਉੱਥੇ ਫਿਰ ਆਪਣਾ ਖਰਚਾ ਵਧਣਾ ਹੀ ਆ। ਫਿਰ ਆਪਾਂ ਕਹਿੰਦੇ ਕਿ ਇਹ ਮਹਿੰਗੀ ਹੈ। ਜੇ ਸਹੀ ਡੋਜ਼ ਵਰਤਾਂਗੇ ਫਿਰ ਆਪਾਂ ਨੂੰ ਮਹਿੰਗਾ ਨਹੀਂ ਪੈਂਦਾ। ਪਲੱਸ ਜਿਹੜਾ ਟੈਕਨੀਕਲ ਸਹੀ ਆਪਾਂ ਨੂੰ ਸਹੀ ਰਿਜ਼ਲਟ ਦੇਊਗਾ, ਤਾਂ ਹੋ ਸਕਦਾ ਕਿ ਆਪਾਂ ਨੂੰ ਜਿਹੜੀ ਮਾੜੀ ਦਵਾਈ ਦੋ ਵਾਰੀ ਕਰਨੀ ਪੈ ਜਾਏ ਅਤੇ ਚੰਗੀ ਜਿਹੜੀ ਰਿਕਮੈਂਡਡ ਹੈ ਜਾਂ ਗੈਰ ਸਿਫਾਰਸ਼ੀ ਆਪਾਂ ਕਹਿ ਲਈਏ ਕਿ ਉਹ ਆਪਾਂ ਨੂੰ ਦੋ ਵਾਰੀ ਤਿੰਨ ਵਾਰੀ ਕਰਨੀ ਪੈ ਜਾਏ, ਜਾਂ ਆਪਾਂ ਪਹਿਲੀ ਵਾਰ ਉਹ ਕਰੀਏ ਅਤੇ ਦੂਜੀ ਵਾਰ ਆਪਾਂ ਨੂੰ ਸਿਫਾਰਸ਼ ਕੀਤੀ ਕੀਟਨਾਸ਼ਕ ਕਰਨੀ ਪੈ ਜਾਏ, ਤਾਂ ਫਿਰ ਖਰਚਾ ਆਪਣਾ ਉੱਥੇ ਵੀ ਵੱਧ ਜਾਂਦਾ। ਜਿਹੜੀ ਟਕੂਮੀ ਹੈ ਪੰਜਾਹ ਗ੍ਰਾਮ, ਟਕੂਮੀ ਹੈ ਜਿਹੜੀ ਉਹ ਫਲੂਬੈਂਡਾਮਾਈਡ ਵੀਹ ਪਰਸੈਂਟ ਹੈ, ਸੇਵੀਆਂ ਦੇ ਰੂਪ 'ਚ ਜਿਵੇਂ ਦਾਣੇਦਾਰ ਆਉਂਦੀ ਹੈ। ਜਿਹੜੀ ਫੇਮ ਆ ਉਹ ਹੈਗੀ ਫਲੂਬੈਂਡਾਮਾਈਡ ਉਨਤਾਲੀ ਪੁਆਇੰਟ ਪੈਂਤੀ ਪਰਸੈਂਟ। ਇਹਨਾਂ ਦੀ ਡੋਜ਼ ਦਾ ਹੀ ਜਿਹੜੀ ਕ ਕੰਸਨਟ੍ਰੇਸ਼ਨ ਦਾ ਫਰਕ ਹੈ ਡਬਲ ਕਰਕੇ, ਉਹ ਜਿਹੜੀ ਪੰਜਾਹ ਗ੍ਰਾਮ ਪੈਂਦੀ ਟਕੂਮੀ ਅਤੇ ਫੇਮ ਪੈਂਦੀ ਵੀਹ ਐਮ ਐਲ। ਅਤੇ ਜਿਹੜੀ ਮੋਟਰ ਦਵਾਈ ਆ ਕਾਰਟਪ ਹਾਈਡਰੋਕਲੋਰਾਈਡ ਪਝੱਤਰ ਐਸ ਜੀ, ਉਹ ਇੱਕ ਸੌ ਸੱਤਰ ਗ੍ਰਾਮ ਪ੍ਰਤੀ ਏਕੜ ਹੈ ਸਪਰੇਅ ਵਾਸਤੇ। ਅਤੇ ਜਿਹੜੀ ਆਪਾਂ ਇੱਦੂ ਬਿਨਾਂ ਜਿਹੜੀ ਜਿਵੇਂ ਫਿਪਰੋਨੈਲ ਆ ਬਾਸਮਤੀ ਦੇ ਵਿੱਚ ਰਿਕਮੈਂਡਡ ਹੈਗੀ ਆ ਫਿਪਰੋਨਲ ਅੱਸੀ ਪਰਸੈਂਟ ਡਬਲ ਜੀ ਜੀ, ਉਹ ਪੰਦਰਾਂ ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ ਜਿਹੜੀ ਹੈਗੀ ਆ ਇਹ ਆਪਾਂ ਨੂੰ ਸਪਰੇਅ ਵਾਸਤੇ ਸਹੀ ਡੋਜ਼ ਵਰਤਣੀ ਚਾਹੀਦੀ ਹੈ, ਸਹੀ ਮਾਤਰਾ, ਸਹੀ ਸਮੇਂ 'ਤੇ। ਜੇ ਆਪਾਂ ਅੱਗੇ ਪਿੱਛੇ ਵੀ ਕਰਦੇ ਹਾਂ, ਫਿਰ ਵੀ ਆਪਣਾ ਖਰਚਾ ਵੱਧਦਾ। ਫਰਜ਼ ਕਰ ਲਓ ਜੇ ਆਪਾਂ ਗੋਭ ਸਮੇਂ ਕਰਨੀ ਆ, ਆਪਾਂ ਦਸ ਵੀਹ ਦਿਨ ਪਹਿਲਾਂ ਬਿਨਾਂ ਮਤਲਬ ਤੋਂ ਕੋਈ ਸਪਰੇਅ ਕਰ ਲਈ। ਜਿਹੜੀ ਕੀਟਨਾਸ਼ਕ ਆ ਉਹ ਗੋਭ ਤੋਂ ਦਸ ਦਿਨ ਪੰਦਰਾਂ ਦਿਨ ਪਹਿਲਾਂ ਵੀ ਕਰ ਸਕਦੇ ਕਿ ਆਪਣੀਆਂ ਚਿੱਟੀਆਂ ਮੁੰਜਰਾਂ ਨਾ ਨਿਕਲਣ, ਜੇ ਤੁਹਾਨੂੰ ਲੱਗਦਾ ਕਿ ਤੁਹਾਡੇ ਅਟੈਕ ਹੈਗਾ। ਉੱਲੀ ਨਾਸ਼ਕ ਹੈ, ਜੇ ਤੁਹਾਡੀ ਫਸਲ ਬਿਲਕੁਲ ਸਾਫ਼ ਹੈ, ਸ਼ੀਥ ਬਲਾਈਟ ਵਗੈਰਾ ਨਹੀਂ ਹੈਗੀ, ਤਾਂ ਫਟਾਰੇ ਟਾਈਮ ਤੁਹਾਨੂੰ ਉੱਲੀ ਨਾਸ਼ਕ ਕੋਈ ਕਰਨ ਦੀ ਲੋੜ ਨਹੀਂ। ਗੋਭ ਦੇ ਨੇੜੇ ਜਾ ਕੇ ਇਹਦੇ ਬਾਰੇ ਕਿੰਨੇ ਕਿੰਨੇ ਦਿਨ 'ਤੇ ਕਿਹੜੀ ਕਿਹੜੀ ਕਿਸਮ ਤਕਰੀਬਨ ਜਿਹੜੀ ਗੋਭ ਦੇ ਨੇੜੇ ਹੁੰਦੀ ਜਾਂ ਗੋਭ 'ਚ ਪੂਰੀ 'ਚ ਹੁੰਦੀ ਜਾਂ ਨਸੇਰ ਨਸਾਰੇ ਦੇ ਨੇੜੇ ਹੁੰਦੀ, ਇਹਦੇ ਬਾਰੇ ਆਪਾਂ ਪਹਿਲਾਂ ਵੀਡੀਓ ਤੁਹਾਡੇ ਨਾਲ ਸਾਂਝੀ ਕੀਤੀ ਹੋਈ ਆ। ਕਈ ਕਿਸਾਨ ਵੀਰ ਆ ਜਿਹੜੇ ਤੱਤਾਂ ਵਾਲੀ ਸਪਰੇਅ, ਜਿਵੇਂ ਆਪਾਂ ਉੱਨੀ ਪਰਸੈਂਟ ਫੈਰ ਸਲਫੇਟ ਦੱਸਦੇ ਹਾਂ ਅਤੇ ਇੱਕੀ ਪਰਸੈਂਟ ਜਿੰਕ ਦੱਸਦੇ ਹਾਂ, ਉਹ ਕਈ ਕਿਸਾਨ ਵੀਰ ਕਹਿੰਦੇ ਆ ਕਿ ਸਾਡੇ ਸਪਰੇਅ ਦਾ ਰਿਜ਼ਲਟ ਨਹੀਂ ਆਇਆ। ਉਹਦੇ ਵਿੱਚ ਤੁਸੀਂ ਚਲੇਟਡ ਪ੍ਰੋਡਕਟ ਯੂਜ਼ ਕੀਤਾ ਹੋਊਗਾ। ਚਲੇਟਡ ਦਾ ਉਨਾ ਰਿਜ਼ਲਟ ਆਪਾਂ ਨੂੰ ਨਹੀਂ ਮਿਲੂਗਾ ਜਿਹੜਾ ਤੁਹਾਨੂੰ ਉੱਨੀ ਪਰਸੈਂਟ ਲੋਹਾ ਅਤੇ ਇੱਕੀ ਪਰਸੈਂਟ ਜਿੰਕ ਦੇਊਗਾ। ਪਲੱਸ ਜਿਹੜਾ ਹੈਗਾ ਉਹ ਆਪਾਂ ਨੂੰ ਪੈਂਦੇ ਵੀ ਮਹਿੰਗੇ ਹੈ। ਅਗਲੇ ਨੇ ਤੁਹਾਨੂੰ ਉਹ ਪ੍ਰੋਡਕਟ ਦੇਣਾ ਜਿਹਦੇ ਵਿੱਚ ਉਹਨੂੰ ਫਾਇਦਾ ਹੈ, ਆਪਾਂ ਉਹ ਪ੍ਰੋਡਕਟ ਵਰਤਣਾ ਜਿਹਦੇ ਵਿੱਚ ਆਪਾਂ ਨੂੰ ਫਾਇਦਾ ਹੈਗਾ। ਸੋ ਇਹ ਬੇਨਤੀ ਆ ਕਿ ਜਿਹੜਾ ਵੀ ਪ੍ਰੋਡਕਟ ਤੁਸੀਂ ਵਰਤਣਾ ਚਾਹੁੰਦੇ ਆ, ਜੇ ਤੁਹਾਨੂੰ ਜਾਣਕਾਰੀ ਹੈਗੀ ਤਾਂ ਮੰਗ ਕੇ ਲਵੋ, ਅਤੇ ਜੇ ਤੁਸੀਂ ਅਗਲੇ ਦੀ ਸਲਾਹ ਨਾਲ ਲੈ ਰਹੇ ਆ ਤਾਂ ਫਿਰ ਤਾਂ ਆਪਾਂ ਨੂੰ ਜਿਹੜਾ ਹੈਗਾ ਅਗਲੇ ਦੇ ਹਿਸਾਬ ਨਾਲ ਹੀ ਚੱਲਣਾ ਪੈਂਦਾ ਹੈਗਾ। ਸੋ ਬੇਨਤੀ ਇਹੀ ਆ ਕਿ ਆਪਾਂ ਸਹੀ ਮਾਤਰਾ ਜਿਹੜੀ ਹੈਗੀ ਆ ਉਹ ਉੱਲੀ ਨਾਸ਼ਕਾਂ ਦੀ ਆਮ ਤੌਰ 'ਤੇ ਕਈ ਕਿਸਾਨ ਵੀਰ ਵੱਧ ਵਰਤਦੇ ਆ। ਹਾਂ, ਬਾਸਮਤੀ ਜਿਹੜੇ ਪੰਜਾਬ ਸਰਕਾਰ ਵੱਲੋਂ, ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਵੱਲੋਂ ਜਿਨ੍ਹਾਂ ਦੀ ਮਨਾਹੀ ਕੀਤੀ ਗਈ ਹੈ, ਜਿਹੜੇ ਉੱਲੀ ਨਾਸ਼ਕ ਜਾਂ ਕੀਟਨਾਸ਼ਕ ਹੈ, ਇਹਨਾਂ ਬਾਰੇ ਮੈਂ ਪਹਿਲਾਂ ਵੀ ਜਾਣਕਾਰੀ ਸਾਂਝੀ ਕੀਤੀ ਸੀ ਕਿ ਕੋਸ਼ਿਸ਼ ਕਰੋ ਉਹਨਾਂ ਦੀ ਵਰਤੋਂ ਨਾ ਕਰੀਏ। ਪਲੱਸ ਸੁੰਡੀ ਵਾਸਤੇ ਜਿਹੜੇ ਸਿੰਥੈਟਿਕ ਪਾਇਰੀਥਰੋਇਡ ਹੈ, ਜਿਨ੍ਹਾਂ 'ਚ ਲੈਮਡਾ ਸਾਈਹੈਲੋਥਰਿਨ ਹੈ ਜਾਂ ਬਾਈਫੈਂਥਰਿਨ ਵਗੈਰਾ ਟੈਕਨੀਕਲ ਹੈਗੇ, ਉਹ ਨਾ ਵਰਤੋ। ਉਹਨਾਂ ਨਾਲ ਜਿਹੜਾ ਤੇਲੇ ਵਗੈਰਾ ਦੀ ਸ਼ਿਕਾਇਤ ਹੋਣ ਦਾ ਡਰ ਰਹਿੰਦਾ। ਅਤੇ ਜਿਹੜੇ ਜਿਹੜੇ ਆਪਾਂ ਕਾਲੇ ਤੇਲੇ ਵਾਸਤੇ ਜਿਹੜਾ ਬਰਾਊਨ ਪਲਾਂਟ ਅਤੇ ਵਾਈਟ ਬੈਕਡ ਪਲਾਂਟ ਹੋਪਰ ਆ, ਉਹਦੇ ਵਾਸਤੇ ਜਿਹੜੀ ਡੋਜ਼ ਹੈਗੀ ਆ, ਉਹਦੇ ਵਿੱਚ ਜਿਵੇਂ ਮਸ਼ੀਨ ਹੈ ਉਹ ਆਪਾਂ ਅੱਸੀ ਗ੍ਰਾਮ ਕਰਨੀ, ਮਸ਼ੀਨ ਟੋਕਨ ਚੈਸ ਇੱਕ ਸੌ ਵੀਹ ਗ੍ਰਾਮ ਹੈ, ਆਰਕੈਸਟਰਾ ਚਾਰ ਸੌ ਐਮ ਐਲ ਹੈ, ਚੁਰਾਨਵੇਂ ਐਮ ਐਲ ਹੈ ਜਿਹੜੀ ਉਹ ਪੈਕਸਾਲੋਨ ਹੈ ਦਵਾ ਦਵਾਈ, ਉਹ ਆਪਾਂ ਯੂਜ਼ ਕਰ ਸਕਦੇ ਹਾਂ। ਇਹਨਾਂ ਦੀ ਜਿਹੜੀ ਡੋਜ਼ ਹੈ ਇਹ ਜਿਹੜੀ ਕਾਲੇ ਜਾਂ ਚਿੱਟੇ ਤੇਲੇ ਵਾਸਤੇ, ਵਾਈਟ ਬੈਕਡ ਪਲਾਂਟ ਹੋਪਰ ਜਾਂ ਬਲੈਕ ਬਰਾਊਨ ਪਲਾਂਟ ਹੋਪਰ ਵਾਸਤੇ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।